ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਦਿਨ ਬਹੁਤ ਜਲਦੀ ਚੜ ਗਿਆ ਮੇਰੇ ਲਈ। ਸਵਾਗਤ ਹੈ ਤੁਹਾਡਾ ਮੇਰੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਸ ਘਰੇ ਹੀ ਬਣਾਵਾਂਗੇ ਆਪਾਂ, ਬਾਹਰ ਤਾਂ ਕਿਤੇ ਜਾਣਾ ਨਹੀਂ ਹੈਗਾ। ਦੇਖਦੇ ਹਾਂ ਸਾਰਾ ਦਿਨ ਕੀ ਕਰਾਂਗੇ, ਜਿੰਨੀ ਕੁ ਵੀਡੀਓ ਬਣ ਪਾਊਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖੀ ਹੁਣ ਪਟੜੀ ਟੱਪ ਜੂਏ ਤਾਂ ਲੈ, ਇਹ ਟੱਪ ਜਾਣੀ ਦੇਖੀ ਨੇ। ਪਤਾ ਨਹੀਂ ਲੱਗਿਆ ਲੀਜ਼ਾ ਨੂੰ। ਆਓ ਚੁੱਕ। ਓਏ ਪਾਪਾ ਜਾਂਦੇ ਆ ਕਿੱਥੇ? ਉਹ ਆ ਜਾਣਾ, ਆ ਜਾਣਾ ਮੁੜ ਕੇ। ਓ ਓ, ਧੋਖਾ ਹੋ ਗਿਆ, ਧੋਖਾ। ਨਹੀਂ ਜਾਣਾ। ਆ ਲੀਜ਼ਾ, ਆਪਾਂ ਖੇਡੀਏ, ਆ ਜਾ। ਦੇਖੋ ਪਿਆਜ਼। ਧੁੱਪ ਦੇਖੋ ਕਿੰਨੀ ਜ਼ਿਆਦਾ ਨਿਕਲੀ ਆ। ਅੱਜ ਦਾ ਦਿਨ ਦੇਖਦੇ ਆ ਕਿਵੇਂ ਲੰਘੂਗਾ। ਰਾਤ ਮੀਂਹ ਬਹੁਤ ਪਿਆ, ਹਨੇਰੀ ਬਹੁਤ ਆਈ, ਅਸੀਂ ਸਾਰੀ ਰਾਤ ਨਹੀਂ ਸੁੱਤੇ। ਖਤਰਿਆਂ 'ਚ ਹੀ ਰਹੀਦਾ ਸਾਰਾ ਦਿਨ। ਓ ਡਿੱਗਣ ਲੱਗੇ ਸੀ ਜਵਾਕ, ਬਚ ਗਏ। ਦੇਖੋ ਗਾਰਾ ਇੱਥੇ, ਇੱਕ ਦਿਨ ਮੀਂਹ 100 ਦਿਨ ਗਾਰਾ ਵਾਲਾ ਕੰਮ ਆ। ਇੱਧਰ ਗਾਇਸ ਭੈਣ ਹੁਣੀ ਰੋਟੀ ਬਣਾਉਣ ਲੱਗੇ ਨੇ। ਹੁਣ ਰੋਟੀ ਬਣਾਉਣਗੇ ਇਹ, ਫੇਰ ਅਸੀਂ ਰੋਟੀਆਂ ਖਾਵਾਂਗੇ। ਲੀਜਾ, ਰੋਟੀਆਂ ਖਾਵਾਂਗੇ, ਮੰਮਾ ਆਊਗੀ। ਦੇਖੋ, ਅਸੀਂ ਸਵੇਰੇ ਉੱਠ ਕੇ ਰੋਜ਼ ਚੈੱਕ ਕਰ ਲੈਂਦੇ ਵੀ ਅੰਗੂਰ ਪੂਰੇ ਨੇ, ਝੜ ਤਾਂ ਨਹੀਂ ਗਏ। ਕੀ ਅੰਗੂਰ ਕਾਲੇ ਹੋਏ ਪਏ ਨੇ? ਬਸ ਆਈਂ ਖਤਮ ਕਰ ਦੇਣੇ ਨੇ ਅੰਗੂਰ, ਸਾਡੇ ਜੋਗੇ ਤਾਂ ਰਹਿਣੇ ਨਹੀਂ। ਅਸੀਂ ਸੋਚ ਦੇਖਦੇ ਰਹਿ ਜਾਣਾ ਵੀ ਮਿੱਠੇ ਹੋਣਗੇ, ਉਦੋਂ ਖਾਵਾਂਗੇ। ਦੋਸਤੋ, ਪਾ ਦਈਏ ਹੁਣ ਆਪਾਂ ਬਾਹਰਲੇ ਛੋਟੇ ਜਿਹੇ ਨੂੰ ਚੀਜੀ। ਜਵਾਕ ਆ, ਕੋਈ ਗੱਲ ਨਹੀਂ, ਰੋਟੀ ਉਹਨੇ ਖਾਧੀ ਹੋਈ ਆ, ਪਰ ਚਲੋ ਕੋਈ ਨਾ, ਆਪਾਂ ਉਹਨੂੰ ਚੀਜੀ ਪਾ ਦਿੰਦੇ ਆ ਹੁਣ। ਚੀਜੀ ਖਾ ਕੇ ਸਾਡਾ ਜਾਕ ਹੋ ਜਾਂਦਾ ਖੁਸ਼। ਸਾਡੇ ਜਾਕ ਜੇ ਨੂੰ ਹੁਣ ਪਾਉਣੀ ਅਸੀਂ ਚੀਜੀ। ਦੇਖਿਓ ਹੁਣ ਚੀਜੀ ਨੂੰ ਦੇਖ ਕੇ ਤਾਂ ਮੇਰਾ ਪੁੱਤ ਸੋਹਣਾ। ਹਾਏ ਮੈਂ ਮਰ ਜਾਂ, ਹਾਏ ਮੈਂ ਮਰ ਜਾਂ, ਹਾਏ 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 ਹਾਏ, ਹਾਏ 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 ਹਾਏ, ਹਾਏ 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 ਹਾਏ। ਮੇਰੇ ਪੁੱਤ ਨੇ ਹੁਣ ਚੀਜੀ ਖਾਣੀ ਆ।
ਉਹ ਦੂਜਾ ਪੁੱਤ ਵੀ ਪਹੁੰਚ ਚੁੱਕਿਆ ਮਿੱਤਰੋ, ਹੁਣ ਝੱਟ ਲੱਗ ਜਾਣੀ ਆ। ਪੁੱਤ ਜੀ, ਲਓ ਲਓ। ਇਹਨੂੰ ਐ ਹੁੰਦਾ ਵੀ ਕੋਈ ਹੋਰ ਹੀ ਨਾ ਕਿਤੇ ਖਾ ਜਾਵੇ, ਤੇ ਇਹਨੇ ਫਟਾਫਟ ਫਟਾਫਟ ਖਾਣੀ ਆ ਹੁਣ। ਤੇ ਉਹ ਸਿਆਣਾ ਹੋ ਗਿਆ ਹੁਣ ਤਾਂ ਕਾਲੂ। ਤੂੰ ਤਾਂ ਖੰਡਾਈ ਦਿੱਤੀਆਂ ਅੱਜ ਤਾਂ, ਤੂੰ ਨਵਾਂ ਹੀ ਕੰਮ ਕਰਤਾ। ਅੱਗੇ ਸਬਰ ਨਾ ਖਾਣਾ ਤਾਂ ਸਬਰ ਟੁੱਟਿਆ ਪਿਆ। ਜੀਜਾ ਨੂੰ ਕੁਛ ਨਹੀਂ ਮਿਲਣਾ ਫਿਲਹਾਲ, ਇਹਨੇ ਆਲੂ ਖਾਣੇ ਨੇ, ਰੋਟੀ ਖਾਣੀ ਆ, ਹਲੇ ਇਹਨੂੰ ਕੁਛ ਨਹੀਂ ਮਿਲਣਾ। ਹੁਣ ਆਪਾਂ ਮਿੱਤਰੋ ਚਾਹ ਗਰਮ ਕਰ ਲਈਏ, ਚਾਹ ਪੀ ਲਈਏ ਤੇ ਫਿਰ ਚਾਹ ਪੀ ਕੇ ਹੁੰਨੇ ਆ ਸਟਰੋਂਗ। ਦੇਖੋ ਸਾਡੇ ਏਡੇ ਦੇਗੇ 'ਚ ਚਾਹ ਬਣਦੀ ਆ, ਟੱਬਰ ਹੀ ਸੁੱਖ ਨਾਲ ਬਾਹਲਾ ਵੱਡਾ, ਤਾਂ ਕਰਕੇ ਮੈਂ ਚਾਹ ਪੀ ਲਿਆ। ਚਾਹ ਆਪਣੀ ਆ ਚੁੱਕੀ ਆ, ਆਪਾਂ ਤੁਹਾਨੂੰ ਦਿਖਾਉਂਦੇ ਆ ਮਿੱਤਰ ਪਿਆਰੇ ਸੁੱਤੇ ਪਏ ਨੇ। ਇੱਕ ਆ ਫਿਰਦਾ, ਇੱਕ ਉਹ ਪਿਆ। ਹਾਏ, ਉਹ ਬਿਮਾਰ ਜਿਹਾ ਤਾਂ ਉਹ ਪਿਆ ਵਾ, ਇਹਨਾਂ ਨੇ ਖੂੰਜੇ ਲਾਇਆ। ਇੱਧਰ ਮੰਮੀ ਬਣਾ ਰਹੇ ਨੇ ਰੋਟੀ। ਹਾਏ, ਕੌਣ ਆ ਗਿਆ? ਪਾਪਾ ਆ ਗਿਆ। ਹਾਏ। ਪਹਿਲਾਂ ਮੰਮੀ ਇੱਥੋਂ ਮਸਾਂ ਤਾਰੀ ਅੰਗੂਰਾਂ ਸਰਾਣੇ, ਹੁਣ ਆਪ ਚਲੇ ਗਏ।
ਰਹਿ ਜਾਣਾ ਹੁਣ ਤੈਨੂੰ 10 ਵਿੱਚ ਪੱਕੇ ਦਿੰਦੇ ਆ ਫਿਰ।
ਡੈਡੀ ਦੋ ਆਹ ਦੇ, ਆਹ ਦੇ ਕਿੰਨੇ ਸੋਹਣੇ ਲੱਗੇ ਹੋਏ ਆ, ਆਹ ਦੇ, ਆਹ ਦੇ ਪੱਕੇ ਪਏ ਆ ਪੂਰੇ। ਕਿੱਧਰ ਗਿਆ? ਉਹ ਦੇ, ਉਹ ਦੇ, ਹਾਂ, ਆਹ ਦੇ ਪੱਕੇ ਪਏ ਆ ਪੂਰੇ। ਆਪ ਤਾਂ ਤੁਸੀਂ ਦੋਨੇ ਮੀਆਂ ਬੀਬੀ ਕੋਠੇ ਤੇ ਚੜ੍ਹ ਕੇ ਖਾ ਆਉਂਦੇ ਹੋ। ਡੈਡੀ ਜਾਂਦਾ ਡੈਡੀ ਖਾ ਆਉਂਦਾ, ਮੰਮੀ ਜਾਂਦੇ ਮੰਮੀ ਖਾ ਆਉਂਦਾ।
4 ਦਿਨ ਉਹ 2 ਦਿਨ ਲਾ ਕੇ ਰੱਖ ਦਾਂਗੇ ਉਹਦੇ ਨਾਲ, ਮੈਂ ਤਾਂ ਪੱਕ
ਰਹਿ ਗਏ ਵਿਚਾਰੇ ਜਵਾਕ, ਜਵਾਕ ਬਸ ਆਈਂ ਦੇਖਦੇ ਰਹਿੰਦੇ, ਉਹ ਗੁੱਛਾ ਪੱਕ ਗਿਆ, ਉਹ ਪੱਕ ਗਿਆ। ਆਪ ਪਹਿਲਾਂ ਮੰਮੀ ਕੀ ਉਹ ਖਾਇਆ ਹੀ ਤੋੜ ਕੇ। ਹੈਂ?
ਜਵਾਕਾਂ ਨੂੰ ਦਿੱਤਾ ਇਹ ਤੋੜ ਕੇ, ਮਾਰਾਂ ਮੈਂ ਨਹੀਂ ਖਾਣਾ। ਬਾਕੀ ਦੇ ਕੱਚੇ ਆ ਨਾ, ਜੇ 10 ਵਿੱਚੋਂ ਪੱਕੇ ਆ ਤਾਂ ਫਿਰ ਬਾਕੀ ਦੇ ਕੀ ਕਰਨਗੇ?
ਇਹ ਵੀ ਗੱਲ ਹੈਗੀ ਆ। ਹਾਂਜੀ। ਮੁੜ ਜਾਓ, ਤੁਹਾਡਾ ਤਾਂ ਰੋਜ਼ ਦਾ ਹੀ ਕੰਮ। ਮੁੜ ਜਾਓ। ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਆ, ਤੁਸੀਂ ਤਾਂ ਰੋਜ਼ ਹੀ ਆ ਜਾਂਦੇ ਹੋ।
7 ਵਜੇ ਡਿਊਟੀ ਤੇ ਆ ਗਈ ਦੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੁਹਾਨੂੰ ਕੀ? ਹਾਏ ਮੇਰਾ ਭੋਲੂ, ਹਾਏ ਮੇਰਾ ਭੋਲੂ। ਪੁੱਤ ਦੇਖ ਲੈ, ਰੋਜ਼ ਦਾ ਹੀ ਕੰਮ ਹੋ ਗਿਆ ਤੇਰੀ ਮਾਂ ਦਾ ਤਾਂ। ਰੋਜ਼ ਹੀ ਆ ਜਾਂਦੀ। ਕੁੜੀ ਕਹਿੰਦੀ ਮੈਂ ਸੁੱਤੀ ਪਈ ਉੱਠੀ, ਮੰਮੀ sarprise ਦੇ ਦਿੰਦੀ ਆ ਕੇ। ਗੁਰਲੀਨ, ਆ ਕੀ ਗੱਲ?
ਡਿਊਟੀ ਜੁਆਇਨ ਕਰ ਲਓ।
ਨਹੀਂ, ਆ ਦੇਖੀ ਕਿਵੇਂ ਮੇਰੇ ਨਾਲ ਲੜਾਈਆਂ ਕਰਦੇ ਨੇ।
ਤੇ ਮੈਂ ਕਿਹਾ ਆਓ ਮੁੜ ਕੇ ਇੱਥੇ ਆ ਜਾਓ ਫਿਰ। ਉਹ ਤਾਂ ਉਹ ਦੇਖ ਲਿਆ, ਉਹ ਦੇਖ ਲਿਆ ਮੈਸੇਜ, ਦੁਬਾਰਾ ਕੋਈ ਮੈਸੇਜ ਨਹੀਂ ਕੀਤਾ। ਮੈਂ ਕਿਹਾ ਤੁਹਾਡਾ ਚੰਗਾ ਕੰਮ, ਚੰਗੀ ਸੋ।
ਗੁਰਲੀਨ, ਤੇਰੀ ਮੰਮੀ ਦਾ ਕੰਮ ਕੀ ਆ, ਇਹਨੂੰ ਪੁੱਛ। ਮੇਰੇ ਨਾਲ ਸਾਂਦੀ ਹੁੰਦੀ ਆ ਇਹ।
ਵਾਓ, ਚੰਗੀ।
ਜਿਹੜੀ ਸਤਿ ਸ੍ਰੀ ਅਕਾਲ ਦਾ ਬੁਲਾ ਦੇ, ਮੈਂ ਤੈਨੂੰ ਸਿਖਾਇਆ ਸੀ ਪੁੱਤ। ਸਤਿ ਸ੍ਰੀ ਅਕਾਲ ਕਹਿ ਦੇ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਹਿ ਦੋ।
ਅੱਜ ਉਹ ਪਾਠ ਵਾਲੀ ਅੱਡ ਗਲੀਨ ਦੀ ਡਰਾਇੰਗ।
ਇਹ ਚ ਕੀ ਆ? ਇਹ ਚ ਕੀ ਆ? ਵਾਓ ਵਾਓ, ये है गुरलीन की डॉल, ਦੇਖੋ ਗੁਰਲੀਨ ਕੇ ਜੈਸੀ ਹੈ। ਆ ਗੁਰਲੀਨ ਵਰਗੀ ਨਾ, ਗੁਰਲੀਨ ਦੇ ਵੀ ਵਾਲ ਆਈ ਹੋਏ ਪਏ, ਇਹਦੇ ਵੀ ਵਾਲ ਆ ਕੀ ਹੋਇਆ?
ਇਹਨੇ ਬਾਏ ਨਹੀਂ
ਤੇਰੀ ਮਾਂ ਨੇ ਵੀ ਪੁੱਤ ਕੇਰਾ ਮੈਨੂੰ ਲਿਆ ਕੇ ਦਿੱਤੀ ਸੀ, ਅੰਮ੍ਰਿਤਸਰ ਗਈ ਨੇ। ਤੇਰੀ ਮਾਂ ਨੇ ਵੀ ਕੇਰਾ ਹੈ ਜੀ ਮੈਨੂੰ ਲਿਆ ਕੇ ਦਿੱਤੀ ਸੀ। ਮੰਮੀ ਉਹਨਾਂ ਨੇ 100 ਰੁਪਏ ਦੇ ਕੇ ਅੰਮ੍ਰਿਤਸਰ ਤੋਰੀ ਹੈ, 50 ਦੇ ਵਿੱਚੋਂ ਗੁੱਡੀ ਲਈ, 50 ਮੋੜ ਲਿਆਈ। ਗੁਰਲੀਨ ਹੈ ਔਰ ਕੀ ਲਿਆਂਦਾ?
ਜੋਤ ਪਾਠ ਵਾਲੀਆਂ ਆ ਮੇਰੇ
ਬੁੱਕ। ਆ ਦੇ ਲੈ ਕਲਰ ਮੰਮੀ ਨੇ ਵੀ ਲਿਆ ਤੇ ਤੂੰ ਮੈਥੋਂ ਵੀ ਮੰਨ ਲੈ ਪੈਸੇ ਖਰਚਣ ਨੂੰ ਤੂੰ ਰਹਿਣੀ ਆ। ਕਲਰ ਆ ਦੇ ਆ ਗਏ ਲੈ, ਹੋਰ ਦੇਖ ਲੈ।
ਰਹਿ।
ਵਾਓ, ਇਹ ਤਾਂ ਇਹਨੂੰ ਜ਼ਿਆਦਾ ਲੋੜ ਆ ਗੁਰਲੀਨ, ਇਹਦੇ ਪਾ ਝੋਲੜੇ ਚ ਪਹਿਲਾਂ
ਇਹਨੂੰ ਹੀ ਦਿੱਤਾ।
ਇਹਨੂੰ। ਅੱਗੇ ਮੈਂ ਐਂ ਕਰਦੀ ਹੁੰਦੀ ਸੀ ਨਾ, ਇਹ ਅੱਗੇ ਮੈਂ ਐਂ ਕਰਦੀ ਹੁੰਦੀ ਸੀ, ਮੈਨੂੰ ਤੈਨੂੰ ਪਤਾ।
ਮੇਰਾ ਵੀ ਕੰਮ ਲੇਟ ਕਰਾਤਾ।
ਹੋਰ ਕੀ, ਇਹਦਾ ਟੈਂਪੂ ਲੰਘ ਜਾਂਦਾ।
ਗੁਰਲੀਨ, ਲੀਜ਼ਾ ਆ ਕੀ ਲਿਆ ਕੇ ਦਿੱਤਾ ਦੀਦੀ ਨੇ?
ਕੀ ਲਿਆ ਕੇ ਦਿੱਤਾ?
ਹਾਏ ਹਾਏ ਹਾਏ, ਮੈਨੂੰ ਦੇਖੀ ਕਿਵੇਂ ਚਾਹਦੀ। ਗੁਰਲੀਨ ਦੀ ਭੈਣ ਆ ਇਹ। ਚੱਕ ਗੁਰਲੀਨ ਸਾਂਭ ਲੈ, ਇਹਦੇ ਤਾਂ ਕੱਪੜੇ ਦੇਖ ਲੈ। ਹਾਏ ਚਲੋ ਗਾਇਸ, ਇਹਨਾਂ ਨੂੰ ਹੁਣ ਚਾਹ ਚੂ ਦੇ ਦਈਏ। ਰੋਜ਼ ਹੀ ਸਵੇਰੇ ਚਲੇ ਜਾਂ ਰਾਤ ਨੂੰ ਚਲੇ ਜਾਂਦੇ ਆ, ਸਵੇਰੇ sarprise ਦੇ ਦਿੰਦੇ ਆ ਕਿ ਅਸੀਂ ਗੇਟਾਂ ਦੇ ਦੇ ਕੌਣ ਆਇਆ, ਉਦੋਂ ਪਤਾ ਲੱਗਦਾ ਵਾ ਵੀ ਆ ਗਈ ਸੰਗਤ। ਚਲੋ ਠੀਕ ਆ ਜੀ, ਥੋੜੇ ਟਾਈਮ ਬਾਅਦ ਮਿਲਦੇ ਆ। ਸਤਿ ਸ੍ਰੀ ਅਕਾਲ ਨਾ ਦੁਆ ਨਾ ਸਲਾਮ ਤਾਂ ਕੀਤੀ ਨੀ ਕਿ ਗੁਰਲੀਨ ਤੂੰ ਅੱਜ।
ਬਜਾਣਾ ਤੇਰੀ ਪਾਟੀ ਵੀ ਪਾਈ ਫਿਰਦਾ ਸੀ।
ਇਹ ਕਿੰਨੇ ਲਿਆ ਕੇ ਦਿੱਤੇ ਆ? ਚੱਕ ਮਸ਼ਹੂਰੀ ਕਰਤੀ ਪਾਟੀ ਬਲੈਂਡ ਪਈ, ਡੈਡੀ ਦੀ ਬਲੈਂਡ ਚ ਮੋਰੀ ਹੋ ਗਈ ਸੀ। ਹਾਂ,
ਲੈ ਨਾਲੇ ਕੰਗਾ, ਤੁਹਾਡੇ ਕੰਗੇ ਨਹੀਂ ਨਾ ਹੈਗੇ।
ਕੰਗੇ ਸਾਡੇ ਵਾਧੂ ਨੇ।
ਬਹੁਤ ਤੁਹਾਡੇ ਨਾ ਹੈ, ਉਹ ਹੈ ਵੀ ਨਹੀਂ ਹੈਗੇ, ਹੈ ਵੀ ਆ ਟੁੱਟਦਾ ਨਹੀਂ।
ਅੱਛਾ ਹੈ ਵੀ ਅਸੀਂ ਝੂਟਣ ਲੱਗਣਾ ਵਾ ਕੰਗਿਆਂ ਨਾਲ।
ਨਹੀਂ, ਉਹ ਬੰਦੇ ਨਹੀਂ ਨਾ ਚੱਜ ਨਾਲ।
ਮੇਰੇ ਵਾਸਤੇ ਕੀ ਲਿਆਈਆਂ?
ਇਹ ਬੰਦੇ ਆ।
ਮੇਰੇ ਵਾਸਤੇ ਹਾਈ ਆ ਤਾਂ ਮੇਰਾ ਫੇਵਰਟ ਰੰਗ ਹੈ, ਤਾਂ ਮੈਂ ਆਪਦੇ ਕਮਰੇ 'ਚ ਰੱਖੂੰਗੀ ਕੰਗਾ।
ਲੈ ਲੈ।
ਲੈ ਲੂ ਨੀ, ਮੈਨੂੰ ਲਿਆ ਕੇ ਦਿੱਤਾ ਉਹਨੇ।
ਚੱਲ ਕੋਈ ਨਾ, ਖੋਲ ਲਿਆ ਤੂੰ ਫਿਰ।
ਹਾਂ ਤੂੰ ਇਹਨਾਂ ਨੂੰ ਹੋਰ ਲਿਆ ਦਿਆ ਤਾਂ ਮੈਨੂੰ ਸੋਹਣਾ ਲੱਗਿਆ। ਠੀਕ ਆ, ਹੋਰ ਮੈਨੂੰ ਦੱਸ ਕੀ ਲਿਆ ਕੇ ਦਿੱਤਾ? ਆ ਮੈਨੂੰ ਸੂਈਆਂ ਦਾ ਪੱਤਾ, Thank you so much.
ਆ ਸੋਈ ਆ ਮੰਮੀ ਨੂੰ।
ਆ ਮੈਨੂੰ ਇਹਦੀ ਲੋੜ ਸੀ ਆ ਪੱਤੇ ਦੀ। ਮੈਨੂੰ ਆ ਚ ਵੱਡੀਆਂ ਨੇ ਤਾਂ ਸੂਈਆਂ ਭੈਣੇ ਛੋਟੀਆਂ ਚਾਹੀਦੀਆਂ, ਜਿਵੇਂ ਆ ਮੇਰੇ ਲੱਗੀਆਂ ਜਿਹੜੀਆਂ।
ਨਹੀਂ, ਕਮਰੇ ਚ ਰੱਖ ਕੇ ਬਾਹਰ ਕਿਤੇ ਬੋਲੇ, ਤੂੰ ਤਾਂ ਸੁੱਤੀ ਪਈ ਆ।
ਕੀ?
ਕਮਰੇ ਚ ਰੱਖ ਕੇ ਬਾਲ ਦੇ ਮੂੰਹ ਨੇ ਸੁੱਤੀ ਵਜੇ ਤੋੜਦੀ ਸੀ।
ਅੱਜ ਮੈਂ ਉੱਠੀ ਆ, ਪਤਾ ਮੈਂ ਸੁੱਤੀ ਹੋਈ ਨਹੀਂ ਰਾਤ, ਉੱਠਣਾ ਕੀ ਸੀ, ਸਾਜਰੀ ਦਿੱਤੀ ਹੋਰ ਕੀ। ਅੱਛਾ, ਮੰਮੀ ਨੂੰ ਕੀ ਲਿਆ ਕੇ ਦਿੱਤਾ? ਬਾਲੀਆਂ। ਹਾਂ ਨਾ, ਇਹ ਦੇਖੋ ਸੋਨੇ ਦੀ ਚੰਗੀਆਂ ਭਲੀਆਂ ਹੈਗੀਆਂ, ਪਾਉਣੀਆਂ ਨੇ ਆਹੀ ਆ। ਹਾਂ, ਸੋਹਣੀਆਂ ਨੇ, ਪਹਿਲਾਂ ਤੂੰ ਸਾਡੀਆਂ ਲੈ ਗਈ ਸੀ।
ਸੋਹਣੀਆਂ ਨੇ।
ਆ ਮੈਂ ਕੀ ਬਣਾਇਆ?
ਹਾਂ, ਆ ਗੁਰਲੀਨ ਕੌਰ ਨੇ ਬਣਾਇਆ ਜੀ, ਦੇਖ ਲਓ, ਦਿਖਾ ਕੀ ਕੀਤਾ।
ਚਲ। ਪਹਿਲੇ ਤੇ ਮੈਂ ਉਹਦਾ ਨਾਮ ਕੀਤਾ।
ਹਾਂ, ਓਏ ਇਨਵਰਟਰ ਵਾਲੀ ਸੁੱਚ ਵੀ ਕੱਟਿਆ, ਇਨਵਰਟਰ ਵੀ ਲੋ ਹੋ ਗਿਆ। ਰਾਤ ਦੇ ਦੋ ਪੱਖੇ ਚੱਲੀ ਜਾਂਦੇ, ਹੁਣ ਇਨਵਰਟਰ ਵੀ ਕੀ ਕਰੇ।
ਪਹਿਲੇ ਤੇ ਮੈਂ ਆ ਬਣਾਇਆ, ਦੂਜੇ ਤੇ ਮੈਂ, ਤੀਜੇ ਤੇ ਆ ਮੈਂ,
ਇਹ ਸੁੱਚ ਕੱਟਿਆ। ਹਾਂ।
ਚੌਥੇ ਤੇ ਆਹ,
ਜਮਾ ਬੰਦ ਹੋ ਗਿਆ।
ਪੰਜਵੇਂ ਤੇ ਆਹ।
ਹਾਂ, ਉਹ ਤਾਂ ਠੀਕ ਆ। ਗੁਰਲੀਨ, ਜੋਤ ਨੇ ਫੋਨ ਖਰਾਬ ਕਰਤਾ।
1200 ਰੁਪਏ ਲੱਗੂਗਾ।
1200 ਨਹੀਂ, 2000।
ਮੰਮੀ
ਤੂੰ ਘੱਟ ਹੀ ਪਾਉਣ ਦੇਣੀ ਸਾਨੂੰ।
ਦੇਖੋ ਮੈਂ ਕੀ ਬਣਾਈ ਹੈ ਵੀ।
ਆ ਇਹ ਕੌਣ ਹੈ? ਤੇਰੀ ਮੰਮੀ ਆ? ਕੌਣ ਆ ਇਹ?
ਮੰਮੀ,
ਮਨੂ ਚਾਹ ਪਾ ਲਿਆ ਭੈਣੇ।
ਅਰੇ
ਅਸੀਂ ਤਾਂ ਪ੍ਰਾਹੁਣਿਆਂ ਨੂੰ ਹੀ ਕੰਮ ਲਾ ਲਈਦਾ ਯਾਰ। ਪੀ ਲਈ ਘੁੱਟ, ਨਾਲ ਅਸੀਂ ਪੀ ਲਾਂਗੇ।
ਨਹੀਂ, ਮੈਂ ਜਮਾ ਨਹੀਂ ਸਵੇਰ ਦੀ ਘੁੱਟ ਮੂੰਹ ਤੇ ਨਹੀਂ ਧਰ ਕੇ ਕਾਹੇ ਦਾ ਸਵਾਦ ਆ ਚਾਹ ਦਾ।
ਕੋਈ ਨਾ, ਦੇਖ ਲਈ। ਤੂੰ 4 ਵਜੇ ਉੱਠੀ, ਮੈਂ ਸਾਰੀ ਰਾਤ ਸੁੱਤੀ ਹੋਈ ਨਹੀਂ। ਦੇਖ ਲੈ ਮੇਰਾ ਜਿਗਰਾ, ਬੈਠੀ ਆ ਸਾਰੀ ਰਾਤ ਦੀ, ਕਤੂਰੇ ਸਾਂਭਦੇ ਰਹੇ।
ਮੰਮੀ, ਮੰਮੀ,
ਇਹਨਾਂ ਦੇ ਹੋਰ ਰੱਬ ਆ।
ਸਾਡੇ ਬਹੁਤ ਪਏ।
ਮੰਮੀ,
ਉਹ ਗੇਟ ਤੋਂ ਪਸੰਦ ਨਹੀਂ।
ਪਤਾ ਨਹੀਂ ਲੱਗਾ।
ਦੇਖ ਲਾ ਮੈਨੂੰ, ਤੇਰੇ ਆਏ ਤਾਂ ਬਹੁਤ ਚਾਂਬਲ ਜਾਂਦੇ ਆ ਇਹ ਸੱਚੀ।
ਜਿਹੜਾ ਲਾਇਆ ਕਰ ਫਿਰ।
ਅੱਗੋਂ ਮਗਰੋਂ ਤਾਂ ਲੋਟ ਰਹਿੰਦੇ, ਅੱਗੋਂ ਮਗਰੋਂ ਤਾਂ। ਹਾਂਜੀ ਮਾਸੀ ਜੀ, ਹਾਂਜੀ ਮਾਸੀ ਜੀ। ਜੋਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦੋਨੇ ਹੱਥ ਜੋੜ ਕੇ ਬੁਲਾ।
ਸਤਿ ਸ੍ਰੀ
ਦੋਨੇ ਹੱਥ ਜੋੜ ਕੇ
ਲੋ, ਸਤਿ ਸ੍ਰੀ ਅਕਾਲ।
ਬੁਲਾ ਦੇ।
ਸਤਿ ਸ੍ਰੀ ਅਕਾਲ ਬੁਲਾਈ ਦੇ ਜਾਂਦਾ ਮੈਂ, ਹੋਰ ਕੀ ਕਰਾਂ?
ਸਵਾਗਤ ਕਰਦੇ ਗਾਇਸ ਉਹਨਾਂ ਦਾ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਦੇ।
ਮੈਂ ਰਾਤ ਦਾ ਸਵਾਗਤ ਨਹੀਂ ਹੁੰਦਾ, ਹੋਰ ਦੂਜੇ ਦਾ ਕਰਦਾ ਮੈਂ।
ਜੂੜਾ ਕਿਹਨੇ ਕੀਤਾ ਸੀ, ਦੱਸ ਦੇ।
ਓਏ ਜੋਤ ਤੇ ਉਹਨਾਂ ਦਾ ਸਮੈਲ ਆਉਂਦੀ ਆ।
ਮੂਵ ਲਾ ਕੇ ਆਇਆ, ਪਤਾ ਨਹੀਂ ਮੂਵ ਲਾਉਣ ਦਾ ਹੀ ਇਹਨੂੰ ਚਾਅ ਚੜਿਆ ਰਹਿੰਦਾ ਵਾ।
ਇਹਦੇ ਵਿੱਚ ਸਮੈਲ ਆਉਂਦੀ ਆ, ਇਹਦੇ ਵਿੱਚ ਸਮੈਲ ਆਉਂਦੀ ਆ।
ਉਹ ਕੁੱਤਿਆਂ ਦੇ ਲਾਉਣ ਵਾਲੀ ਮੂਵ ਸੀ। ਚੱਲ ਤੂੰ ਵੀ ਕੁੱਤਾ ਹੀ ਆ, ਕੋਈ ਗੱਲ ਨਹੀਂ, ਫਰਕ ਇਹ ਤੂੰ ਪਾਲਤੂ ਆ।
ਤੇਰੀ ਉਹ ਪਾਠ ਵਾਲੀ ਕਾਪੀ ਲੈ ਕੇ ਆਈ ਆ, ਪਾਠ ਲਿਖਣਾ ਹੈ।
ਪਾਠ ਲਿਖਣਾ ਵਾ, ਸੁਣ ਲੈ।
ਲਿਖ ਲੂੰ।
ਹਾਂ
ਮੈਂ ਤੇਰਾ ਬੈਗ ਲੈ ਆਈ।
ਹਾਂ,
ਬੈਗ ਕਿਉਂ ਲੈ ਕੇ ਆਈ ਆ? ਕਿਉਂ ਕੰਮ ਨਹੀਂ ਕਰਨਾ? ਦੇਖੀ ਕਿੱਡਾ ਵਾ।
ਕੰਮ ਤੇਰਾ ਪਾਪਾ ਕਰੂਗਾ।
ਪਾਪਾ ਨਹੀਂ, ਤੂੰ ਕਰੇਂਗੀ।
ਫਰੋਲ ਲਾ ਭੈਣੇ।
ਮੈਂ ਕੋਈ ਨਹੀਂ ਕਰਨਾ, ਮੈਂ ਤਾਂ ਗੁਰਲੀਨ ਦਾ ਵੀ ਕੰਮ ਕਰਾਂ, ਤੇਰਾ ਵੀ ਕਰਾਂ, ਆਪਾਂ ਕੋਈ ਨਹੀਂ ਕਰਨਾ ਹੈਗਾ।
ਕਰਨਾ ਤਾਂ ਪਊਗਾ।
ਦਿਖਾ ਨਹੀਂ ਕੌਣ ਹੈ। ਆ ਗਾਇਸ, ਔਰਤ ਗੁੰਮਸ਼ੁਦਾ, ਇਹ ਲੱਭ ਲਿਓ। ਮੈਂ ਮੂੰਹ ਕੋਈ ਨਹੀਂ ਕਰਨਾ ਤੇਰਾ ਕੰਮ। ਮੈਂ ਗੁਰਲੀਨ ਦਾ ਵੀ ਕਰਾਂ, ਤੇਰਾ ਕੰਮ ਵੀ ਮੈਂ ਕਰਾਂ।
ਕੋਈ ਨਾ, ਤੂੰ ਰੋਕ ਸਹੀ, 50 ਰੁਪਏ ਚ ਬੜੇਂਗੀ ਕੋਈ ਨਾ, ਵੇਟ ਕਰ।
ਮੈਂ ਕੋਈ ਨਹੀਂ ਕਰਨਾ ਰੋਜ਼। ਨਾਲੇ ਮੈਂ ਤਾਂ 60 ਰੁਪਏ, 100 ਰੁਪਏ ਐ ਖਰਚਦੇ ਨੇ ਪੈਸੇ ਇਹ।
ਮੈਂ ਤਾਂ ਖਾ।
ਕਿਉਂ ਖਰਚੇਂਗੀ ਤੂੰ? ਆ ਵੀ ਨਾਲ ਰਲਿਆ ਹੁੰਦਾ ਵਾ ਰੋਜ਼। ਇਹਨਾਂ ਦੀ ਚੂਪਾ ਚਾਪਸ ਨਹੀਂ ਲੋਟ ਆਉਂਦੀ। ਜੂੜਾ ਲੋਟ ਕਰਨ ਲਿਆ।
ਬਸ।
ਉਹ ਬਹੁਤ ਸਾਰੀ ਨੀ ਮੇਰੀ ਕੂਚੀ, ਨੀ ਮੇਰੀ ਮੂਚੀ।
ਓਏ ਮੇਰੀ ਛੂਚੀ, ਭਾਜ ਜਾ ਇੱਥੋਂ ਬੂਟੀ। ਓਏ ਮੇਰੀ ਬਿਊਟੀ, ਓਏ ਮੇਰੀ ਜੂਟੀ।
ਏ ਮੇਰੀ ਜੂਤੀ।
ਇਹ ਤਾਂ ਮੈਂ ਰਾਸ਼ਨ ਕਾਰਡ ਤੋਂ ਲਾਈ ਆ।
ਤੂੰ ਜਾ ਪੀਣੀ ਆ? ਲੈ ਫੜਨੀ।
ਉਦੋਂ ਫੋਟੋਆਂ ਦਾ ਜ਼ਮਾਨਾ ਨਹੀਂ ਸੀ ਹੁੰਦਾ। ਦੇਖੋ, ਅਸੀਂ ਰਾਸ਼ਨ ਕਾਰਡ ਤੋਂ ਮੇਰੀ ਦਾਦੀ ਦੀ ਫੋਟੋ ਲਾਈ। ਮੇਰੀ ਦਾਦੀ ਆ, ਧਿਆਨ ਨਾਲ ਦੇਖ ਲਓ ਗਾਇਸ। ਇੱਧਰ ਦੇਖੋ, ਹੈਗੀ ਹੈ ਨਾ ਕਾਪੀ। ਹਾਂਜੀ,
ਲੈ ਫੜ ਲੈ ਚਾਹ, ਡੱਫ ਲਾ।
ਇਹਨਾਂ ਦਾ ਟੈਂਪੂ ਲੰਘਣ ਵਾਲਾ ਵੇ, ਇਹਨਾਂ ਦਾ ਜਾਣਾ ਵਾ।
ਤੈਨੂੰ ਠੰਡੀ ਕਰਕੇ ਲੈ।
ਓਏ ਤੂੰ ਮਗਾਈ ਸੀ, ਲੈ ਡੱਫ ਲਾ ਗਰਮ ਗਰਮ ਚਾਹ। ਗਰਮ ਆ, ਲੀਜਾ ਤੇ ਪਾ ਦੇਂਗੀ ਮੈਨੂੰ, ਲੀਜਾ ਤੇ ਪਾ ਦੇਣੀ ਇਹਨੇ। ਲੈ ਫੜ ਲਾ, ਗਰਮ ਆ, ਗਰਮ ਆ, ਗਰਮ ਆ, ਮਰ ਗਈ। ਆ ਦੇਖ ਲੈ, ਹੁਣ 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 ਕੀ ਹੋ ਗਿਆ?
ਕਲੀ ਆਪਣੇ ਤਾਂ ਬਥੇਰੀਆਂ ਪਈਆਂ, ਮੈਂ ਵੀ ਰਾਸ਼ਨ ਕਾਰਡ ਤੋਂ ਲਾਉਂਦੀ ਰਹੇ। ਕਾ ਮੰਮੀ, ਮੰਮਾ ਜੀ, ਗਲਾਸ ਬਾਹਲਾ ਛੋਟਾ ਯਾਰ, ਵੱਡਾ ਕਰ ਲੈਣਾ ਥੋੜਾ ਜਿਹਾ।
ਤੱਤੀ ਆ। ਗਰਮ ਆ ਪੁੱਤ। ਹੱਥ ਦਿਖਾਈ।
ਵਿੱਚ ਹੀ ਬਹਿ ਕੇ ਪੀ ਲੈ ਪੁੱਤ।
ਆ ਦੇਖੋ ਗਾਇਸ, ਇਹ ਨੋਹਾਂ ਚ ਮੈਲੇ ਨੇ ਇੰਨੀ ਕਿੱਥੋਂ ਫਸਾਈ, ਇਹਨੂੰ ਪੁੱਛੋ। ਰਾਤ ਤਾਂ ਤੂੰ ਨਹਾਤਾ ਨੋਹਾਂ ਚ, ਰਾਤੋਂ ਰਾਤ ਮੈਲ ਕਿੱਥੋਂ ਆ ਗਈ?
ਉਹ ਤੇਰੇ ਮੈਂ ਨਹੁੰ ਨਹੀਂ ਮਾਰ ਦੇਣੀ, ਉਹ ਤੇਰੇ ਮਾਸ ਤੇ ਬਾਹਲੀ ਮੈਲ ਸੀ ਉਹ।
ਮਤਲਬ ਤੇਰਾ ਕਹਿਣ ਦਾ ਮੈਲ ਮੇਰੇ ਸੀ।
ਰੋਟੀ ਬਣੀ ਪਈ ਮੁੰਡੇ ਦੀ।
ਹਾਏ ਭੋਲੂ ਚੋਣਿਆ, ਹਾਏ ਵੇ ਮੱਝ, ਹਾਏ ਵੇ ਮੱਝ, ਹਾਏ। ਤੇ ਗਾਇਸ, ਰੋਟੀ ਖਾਂਦਾ ਭੋਲੂ, ਜੋਤ ਵੀ ਚਾਹ ਪੀਂਦਾ, ਗੁਰਲੀਨ ਵੀ ਚਾਹ ਪੀਂਦੀ ਆ। ਇਹਨਾਂ ਨੇ ਰੇੜੀ ਲਾਉਣੀ ਆ। ਇਹ ਸਲਾਹ ਕਰਦੇ ਨੇ ਵੀ ਅਸੀਂ ਬਰਗਰਾਂ ਦੀ ਰੇੜੀ ਲਾਉਣੀ ਆ।
ਦੱਸਦੇ ਆ ਕਿੱਥੇ ਪੱਲਿਓਂ ਪਾਉਣੇ ਪੈਣ।
ਇਹ ਭੈਣ ਜੀ ਨਾਲ ਸਟਾਲ ਤੇ ਖੜਿਆ ਕਰਨਗੇ।
ਲੱਗ ਜਾ ਕਰ।
ਮੰਮੀ ਤੂੰ ਚਾਟ ਲਾ ਦੇਣੀ ਸੀ।
ਸੌਰੀ ਸੌਰੀ Sorry sorry.
ਅੰਗੂਰ ਚੋਰ, ਅੰਗੂਰ ਚੋਰ, ਅੰਗੂਰ ਚੋਰ, ਅੰਗੂਰ ਚੋਰ। ਕੀ ਗੱਲ ਆ? ਇਧਰ ਨੂੰ ਝਾਕੀ, ਕੀ ਕਰਦੀ ਐ ਇੱਥੇ? ਓ ਹੈਲੋ, ਅੰਗੂਰ ਚੋਰੀ ਕਰੀ ਜਾਂਦੀ ਆ। ਸ਼ਕਲ ਦਿਖਾਈ ਆਪਦੀ। ਕੀ ਗੱਲ ਆ, ਤੁਸੀਂ ਸਵੇਰ ਦੇ ਅੰਗੂਰਾਂ ਨੂੰ ਚਿੰਬੜਿਆ?
ਮੈਂ ਇੱਥੇ ਹੀ ਖਾ ਕੇ ਥੱਲੇ ਆਉਂ।
ਉਹ ਮੁੰਡੇ ਨੇ ਡਿੱਗ ਪੈਣਾ ਤੇਰੇ ਨੇ ਮੰਨੂ,
ਆ ਯਾਰ।
ਇਹ ਮੁੰਡੇ ਨੇ ਡਿੱਗ ਪੈਣਾ।
ਉਹ ਚੱਲ ਇੱਧਰ ਆ ਲੈ।
ਇੱਧਰ ਆ, ਵਧੀਆ ਰਹੀ ਇਹ ਆ, ਵਧੀਆ ਰਹੀ। ਦੇਖੀ ਇਹ ਗੁਰਲੀਨ ਮੰਨੂ ਆਹੀ ਹੈਗਾ ਆ ਜੋ ਲੀਜਾ ਨੂੰ ਵੀ ਦੇ ਦੇ ਪੁੱਤ।
ਨਹੀਂ, ਹੋਰ ਨਾ ਤੋੜੀ ਜੋ ਤਾਂ ਬਹੁਤ ਆ, ਬਸ ਆ ਜਾਓ। ਇਸ ਹਿਸਾਬ ਜੋ ਤੁਸੀਂ ਸਾਰੇ ਅੰਗੂਰ ਅੱਜ ਹੀ ਖਾ ਜਾਓਗੇ। ਆ ਜਾ, ਆ ਜਾ ਹੁਣ, ਉੱਥੇ ਖੜੀ ਚਿੜੀਆਂ ਨੀ ਜਿਵੇਂ ਚੁੰਝਾਂ ਮਾਰ ਦਿੰਦੇ ਆ, ਇੱਕ ਇੱਕ ਅੰਗੂਰ ਖਾਂਦੀ ਆ। ਦੇਖੀ, ਬਸ ਹੁਣ ਉਹੀ ਹਲਕਾ ਛੁੱਟਿਆ ਪਿਆ ਵਾ।
ਟੇਸਟ ਕਰ ਲੈ ਕਿਹੜਾ ਮਿੱਠਾ।
ਹੈ?
ਕਿਹੜਾ ਖੱਟਾ?
ਮੈਂ ਤਾਂ ਇੱਥੋਂ ਹੀ ਆਇਆ, ਇੱਕ ਇੱਕ ਤੋੜ ਕੇ ਖਾ ਲੈਂਦੀ ਜਿਹੜਾ ਮਿੱਠਾ ਹੋਵੇ। ਤੂੰ ਵੀ ਲਿਆ। ਸਵਾਦ ਨੇ? ਮਿੱਠੇ ਆ? ਨਹੀਂ ਮਿੱਠੇ ਹੀ ਨੇ, ਕਹਿੰਦਾ ਨਹੀਂ, ਨਾਲ ਖਾਈ ਜਾਂਦਾ। ਮਿੱਠੇ ਨੇ? ਮੈਂ ਕਿਹਾ ਮਿੱਠੇ ਨੇ, ਕਹਿੰਦਾ ਨਹੀਂ। ਲਿਆ ਸੈੱਟ ਇੱਕ
ਵੀ ਫੜ ਲਾ।
ਸਿੱਟੀ।
ਮੰਮੀ ਨੇ ਫੜਾਇਆ।
ਅੰਗੂਰ ਚੋਰ। ਮੰਮੀ, ਇਹ ਸਾਰੇ ਅੰਗੂਰ ਤੋੜੀ ਜਾਂਦੀ ਆ। ਹਾਏ, ਇਹ ਮੈਨੂੰ ਨਾ ਤੋੜੇ, ਨਿਕੜਾ ਆਪਾਂ ਤਾਂ ਖਾਦੇ ਜਾਣੇ ਆ।
ਮੈਂ ਖਾ ਲੂੰ।
ਹੱਦ ਹੋਈ ਪਈ ਆ, ਮੈਂ ਤਾਂ ਸਾਰੇ ਮੁਕਾ ਕੇ ਜਾਣਗੇ ਅੱਜ ਹੀ।
ਲੈ।
ਰੋਜ਼ ਮਨ ਦੇਖ ਲਾ। ਹੁਣ ਅਸੀਂ ਰੋਟੀ ਖਾ ਰਹੇ ਹਾਂ। ਰੀਲਾਂ ਰੂਲਾਂ ਵੀ ਨਾਲ। ਰੋਟੀ ਖਾ ਲਓ ਗਾਇਸ। ਉਹਨਾਂ ਨੇ ਖਾ ਲਈ, ਇਹਨੂੰ ਬਹੁਤ ਪਤਾ।
ਉਧਰ ਕੋਈ ਆਇਆ।
ਕੌਣ ਆਇਆ? ਕੌਣ ਆਇਆ?
Hi guys, hello guys, ਤੁਸੀਂ ਕਿਵੇਂ ਹੋ? ਮੇਰੇ ਖਿਆਲ ਤੁਸੀਂ ਠੀਕ ਹੋਵੋਗੇ ਤੇ ਹੁਣ ਮੈਂ ਭੁੱਲ ਗਿਆ ਅੱਗੇ ਕੀ ਕਹੀਏ।
ਕੌਣ ਆਇਆ?
ਹਾਂਜੀ?
ਕੌਣ ਆਇਆ?
ਮਾਸੀ ਹੁਣੀ ਜੀ।
ਕਦੋਂ?
ਹੁਣੀ ਆਈ। ਮੰਮੀ ਤਾਂ ਸਾਰੇ ਕਿਤੇ।
ਹਾਂਜੀ ਗਾਇਸ, ਮੈਂ ਸੌਂ ਗਈ ਸੀਗੀ। ਮੈਨੂੰ ਹੋ ਗਏ 3 ਘੰਟੇ ਸੁੱਤੀ ਨੂੰ। ਹੁਣ ਉੱਠੀ ਆ, ਮਾਸੀ ਹੁਣੀ ਆ ਗਏ। ਮਿਲਦੇ ਆ ਮਾਸੀ ਹੁਣਾਂ ਨੂੰ। ਚਲੋ ਮਿਲ ਲਈਏ ਮਾਸੀ ਹੁਣਾਂ ਨੂੰ। ਕਿੱਥੇ ਚੱਲੀ? ਕਦੇ ਆ ਜਾਂਦੀ ਆ, ਕਦੇ ਚਲੇ ਜਾਂਦੀ। ਗੇਟ ਗੂਟ ਨਹੀਂ ਖੋਲਣਾ।
ਜਾਓ ਹੁਣ, ਝਾਕਿਓ ਨਾ 10 ਦਿਨ ਇੱਧਰ ਨੂੰ, ਚੰਗਾ? ਬਾਏ। ਨਹੀਂ ਉਹਨੇ ਕੀ ਕੰਮ ਨੇ ਵੱਡਾ ਸਾਲਾ ਝੋਲਾ ਪਾ ਕੇ। ਮੈਨੂੰ ਮੌਸਮ ਪੁੱਛ ਲਓ। ਬਾਏ ਕਿੰਨੇ ਗਲ ਚ ਪਾ ਲਾ ਚੁੰਨੀ ਤਾਂ ਮੈਂ ਦੇਖ ਲਈ। ਅੱਜ ਆਈ ਹੈ ਲੀਜਾ ਦੀ ਮੰਮੀ। ਦੇਖੋ ਗਾਇਸ, ਲੀਜਾ ਦੀ ਮੰਮੀ। ਹਾਂਜੀ ਹਾਂਜੀ, ਕੀ ਜੀ, ਕੀ ਜੀ, ਤੁਹਾਡੇ ਜੇਠ ਦੀ ਨੂੰਹ ਆ? ਹਾਂ, ਅੱਛਾ।
ਮੈਂ ਵੀ ਖਾਣੀ ਇਹਨਾਂ ਦੇ ਰਿਸ਼ਤੇਦਾਰ ਵੀ ਆਉਣ ਜਾਣ ਨੂੰ ਕੋਈ ਨਹੀਂ, ਫਿਰ ਮੈਂ ਦਿਖਾਈ, ਮੈਂ ਕਿਹਾ ਮੇਰੇ ਜੇਠ ਦੀ ਨੂੰਹ ਆ।
ਅੱਛਾ, ਇੰਨੀ ਸੁਨੱਖੀ ਹੈ ਤੇਰੇ ਜੇਠ ਦੀ ਨੂੰਹ?
ਰੱਖੀ ਮੇਰੇ ਜੇਠ ਦੀ ਨੂੰਹ ਤੇ ਲੱਗੇ ਗੱਲ ਦੇਊਂਗੀ।
ਤੇਰੇ ਜੇਠ, ਹਾਂ, ਇੰਨੀ ਸੁਨੱਖੀ ਹੈ ਤੇਰੇ ਜੇਠ ਦੀ ਨੂੰਹ। ਦੇਖ ਲੈ ਭੈਣੇ, ਆਪਦੀਆਂ ਨੋਹਾਂ ਦਾ ਇੰਨਾ ਮਾਣ ਹੁੰਦਾ ਅਗਲੇ ਨੂੰ। ਸੱਚੀ। ਚਲੋ ਬਈ,
ਜਾਣਾ ਮੰਮੀ ਨਾਲ।
ਲੀਜ਼ਾ ਦੀ ਮੰਮੀ ਆਈ ਸੀ ਅੱਜ। ਇਹ ਦੇਖੋ। ਚਲੋ ਜਾਓ ਗਾਇਸ, ਬਾਏ। ਮੀਂਹ ਆ ਗਿਆ, ਬਹੁਤ ਚੜਿਆ ਹੁੰਦਾ ਬੱਦਲ।
ਚਲੋ ਭੈਣੇ, ਲੈ ਫੜ ਸਾਰਾ ਗਾਇਸ।
ਜਾਓ। ਹਾਂਜੀ ਮਾਸੀ, ਬਾਏ।
ਠੀਕ ਆ, ਠੀਕ ਆ ਪੁੱਤ, ਹਾਂ ਠੀਕ ਆ, ਬਾਏ।
ਚੰਗਾ, ਫੇਰ ਲੜਾਂਗੇ।
ਆ ਪਰਿੰਦਾ ਨੇ ਤਾਂ
ਮਨਜੀਤ ਮਾਸੀ ਦਾ ਤਾਂ ਬਹੁਤ ਬਣਦੀ ਆ।
ਆ ਪਰਿੰਦਾ ਨੇ ਗੱਲਾਂ ਕੀਤੀਆਂ ਨੇ।
ਬਾਏ। ਨਾਨੀ ਆ, ਪੈਰੀ ਹੱਥ ਲਾਇਆ ਕਰ ਨਾਨੀ ਦੇ।
ਕਾਲੇ ਜਿਹੇ ਨਹੀਂ ਹੋਈ ਜਾਂਦੇ ਵਿੱਚ, ਕਾਲੇ ਜਿਹੇ ਹੋਈ ਜਾਂਦੇ ਜਿਹੜੇ ਉਹਦੇ ਗੁੱਛਿਆਂ ਦੇ ਵਿੱਚ। ਧੁੱਪ ਨਾਲ ਨਹੀਂ, ਪਰਿੰਡ ਵਾਲੀ
ਲੀਜ਼ਾ ਨਾ ਬਾਹਰ ਨਿਕਲ ਜੇ, ਜੋ ਚੱਕ ਲਾ।
ਉਹ ਮੁੜ ਕੇ ਕਾਲੇ ਹੋ ਜਾਣੇ ਆ।
ਫੜ ਕੇ ਉੱਥੇ ਬਹਿ ਕੇ ਖਾ ਲੈ। ਖੱਟੇ ਹਜੇ ਪੂਰੇ ਮਿੱਠੇ ਨਹੀਂ ਹੋਏ।
ਅੰਗੂਰ ਚੋਰ, ਅੰਗੂਰ ਚੋਰ, ਗੁੱਛਾ ਮੂਰੇ ਰੱਖ ਲਿਆ ਅੰਗੂਰਾਂ ਦਾ।
ਆ ਲਾਈਟ ਜਗਦੀ ਹੈ ਮੂੰਹ 'ਚ।
ਬਾਏ।
ਅੱਛਾ।
ਅੰਗੂਰ ਚੋਰ, ਆਹ ਦੇਖ ਕਿੱਥੇ ਅੰਗੂਰ ਰੱਖੇ ਇਹਨਾਂ ਨੇ।
ਭੱਜਣ ਦੀ ਨਾ
ਚਲੋ ਆ ਜਾਓ
ਜੀ। ਮਾਸੀ ਜੀ, ਤੁਸੀਂ ਕੀ ਕਰ ਰਹੇ ਹੋ?
ਮੈਂ ਬਣਾਉਣ ਲੱਗੀ ਇਹਨਾਂ ਦਾ ਘਰ। ਪਿੱਛੇ ਨੂੰ ਹੋ ਜਾ, ਤੇਰੇ ਇੱਟ ਵੱਜਣੀ ਪੈਰ ਤੇ।
ਅੱਛਾ ਜੀ।
ਮੈਂ ਇਹਨਾਂ ਦਾ ਘਰ ਬਣਾਉਣ ਲੱਗੀ ਆ ਤੇ ਰਾਤ ਮੀਂਹ ਬਹੁਤ ਆ ਗਿਆ ਸੀਗਾ ਤੇ ਰਾਤ ਅਸੀਂ ਨਾ ਜੋਤ 1-2 ਵਜੇ ਭਾਈ ਕੱਢ ਕੇ ਲੈ ਕੇ ਗਏ ਇਹਨਾਂ ਨੂੰ ਇੱਥੋਂ।
ਹਾਂਜੀ ਜੀ।
ਮੀਂਹ 'ਚ ਭਿੱਜ ਗਏ ਅਸੀਂ, ਬੁਰਾ ਹਾਲ। ਹੁਣ ਇਹਨਾਂ ਦਾ ਬਸ ਇੱਥੇ ਆਏਂ ਘਰ ਇਸ ਲੋਟ ਬਣਾਉਣਾ ਵਾ ਵੀ ਇਹ ਰਾਤ ਨੂੰ ਇਹਨਾਂ ਨੂੰ ਚੱਕ ਕੇ ਅੰਦਰ ਅੰਦਰ ਨਾ ਲਿਜਾਣਾ ਪਵੇ, ਬਸ ਇੱਥੇ ਹੀ ਬਣਾ ਦੇਣਾ ਵਾ।
ਹਾਂਜੀ।
ਤੇ ਹਾਂ ਦੇਖ ਲਾ, ਘਰ ਬਣਦਾ ਵਾ, ਘਰ ਬਣਦਾ ਵਾ ਸੋਹਣਿਆਂ ਦਾ, ਸੋਹਣੇ ਵਿੱਚਿਆਂ ਦਾ। ਹਾਂ ਪੁੱਤ, ਹਾਂ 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 ਬੱਚੇ ਇੱਧਰ ਹੋ, ਇਸ ਲੋਟ ਬਣਾ ਦਾਂਗੇ। ਚੱਲ ਮਾ ਦੇਖ ਲੈ, ਬਸ ਇਹਨਾਂ ਨੂੰ ਐ ਵੀ ਸਾਡੇ ਨਾਲ ਖੇਡ।
ਮੇਰੇ ਹਿਸਾਬ ਨਾਲ ਤਾਂ ਇੱਥੇ ਬਣਾ ਦਿੰਦੇ ਆ।
ਕਿੱਥੇ ਕਾ ਮਾਸੀ?
ਇੱਥੇ ਦੇਖੀ ਜਦੋਂ ਦੇਖੀ।
ਇੱਥੇ ਨਹੀਂ। ਦੇਖੋ ਗਾਇਸ, ਇਹ ਤਾਂ ਐ ਚਾਹੁੰਦੇ ਆ ਸਾਡੇ ਨਾਲ ਸਾਰੀ ਰਾਤ ਖੇਡੀ ਜਾਓ।
ਹਾਂ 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 ਪੁੱਤ ਹਾਂ। ਉਹ ਜਿਹੜਾ ਬਿਮਾਰ ਆ ਉਹ ਬੈਠਾ ਵਾ।
ਹਾਂਜੀ ਗਾਇਸ, ਇਹ ਬਾਪੂ ਜੀ ਰੋਜ਼ ਮੈਨੂੰ ਟੌਫੀਆਂ ਦਿੰਦੇ ਹੁੰਦੇ ਆ। ਦੇਖੋ, ਮੈਨੂੰ ਟੌਫੀਆਂ ਮਿਲ ਗਈਆਂ।
ਦਿੰਦਾ ਤੇ ਟੌਫੀਆਂ ਮਿਲ ਗਈਆਂ। ਚਲੋ ਬਾਪੂ ਜੀ ਕਹਿੰਦੇ ਤੇਰੇ ਕਰਕੇ ਮੈਂ ਬੈਠਾ ਸੀ ਵੀ ਤੂੰ ਆਈ ਨਹੀਂ, ਲੇਟ ਹੋ ਗਈ ਅੱਜ ਮੈਂ। ਕਰ ਲਓ ਇੱਕ ਵਾਰੀ ਫੇਰ। ਦੇਖੋ ਮੋਟਰਸਾਈਕਲ ਆਉਂਦੇ ਫੋਨ ਹੀ ਨਾ ਖੋਹ ਕੇ ਲੈ ਜੇ ਕੋਈ। ਚਲੋ ਠੀਕ ਹੈ ਜੀ, ਬਾਏ। ਹਨੇਰੀ ਚੈੱਕ ਕਰੋ ਗਾਇਸ, ਹਨੇਰੀ ਚ ਫਸ ਗਈ ਮੈਂ। ਚਲੋ ਮੈਂ ਹੁਣ ਘਰ ਤੂਫਾਨ ਆ ਗਿਆ। ਚਲੋ ਮੈਂ ਫਟਾਫਟ ਘਰੇ ਪਹੁੰਚਾਂ ਹੁਣ। ਬਾਏ ਗਾਇਸ। ਮੇਰੇ ਘਰੇ ਪਹੁੰਚਦੀ ਤੱਕ ਆ ਗਿਆ ਮੀਂਹ। ਮੈਂ ਦੁਕਾਨ ਤੋਂ ਚੀਜ਼ੀਆਂ ਲੈਣ ਲੱਗ ਗਈ ਸੀ ਖਾਣ ਨੂੰ ਜਵਾਕਾਂ ਦੇ। ਤੇ ਚਲੋ ਠੀਕ ਆ, ਹੁਣ ਬਸ ਮੈਂ ਘਰੇ ਪਹੁੰਚ ਗਈ ਹਾਂ। ਦੇਖੋ ਬਸ। ਚਲੋ ਠੀਕ ਆ ਜੀ, ਵਲੌਗ the and ਕਰਦੇ ਹਾਂ। Thank you for watching video.